ਬਹੁਤ ਹੀ ਪੋਜ਼ਿਟਿਵ ਸਾਈਨ ਨੇ। ਰਾਜਵੀਰ ਠੀਕ ਹੋਣ ਵਾਲੇ ਪਾਸੇ ਜਿਹੜਾ ਮੁੜ ਗਿਆ ਕੰਮ। ਹੁਣ ਮਿੰਟ ਮਿੰਟ, ਘੰਟਾ ਘੰਟਾ, ਸਹਿਜੇ ਸਹਿਜੇ ਉਹਦੀ ਸਥਿਤੀ ਦੇ ਵਿੱਚ ਜਿਹੜਾ ਸੁਧਾਰ ਹੋ ਰਿਹਾ। ਔਰ ਆਪਾਂ ਨੂੰ ਸਭ ਨੂੰ ਜਿਸ ਸਥਿਤੀ ਚੋਂ ਵਾਪਸ ਆਇਆ, ਜਿਸ ਸਥਿਤੀ ਚੋਂ ਉਹਦਾ ਮੋੜਾ ਪਿਆ, ਉਹਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂੰਹ ਤੇ ਹੱਥ ਫੇਰਿਆ, ਮੈਨੂੰ ਦੱਸ ਰਹੇ ਸੀਗੇ, ਤੇ ਉਦੋਂ ਉਹਦੀ ਅੱਖ ਦੇ ਵਿੱਚੋਂ ਹੰਝੂ ਜਿਹੜਾ ਆਇਆ, ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੋਜ਼ਿਟਿਵ ਸਾਈਨ ਹੈ, ਇਹਦਾ ਬਦਲ ਕੇ ਬੰਦਾ ਅੰਦਰੋਂ ਫੀਲ ਕਰ ਰਿਹਾ। ਉਹਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ, ਤੂੰ ਦੇਖਣਾ ਕਿ ਮੈਨੂੰ ਚਾਨਣ 'ਚ ਰੱਖਣਾ ਕਿ ਹਨੇਰੇ 'ਚ ਰੱਖਣਾ। ਤੇ ਉਹਦੀ ਅੱਖ ਦੇ ਵਿੱਚੋਂ ਜਿਹੜਾ ਅੱਥਰੂ ਆਇਆ, ਉਹ ਬੜਾ ਪੋਜ਼ਿਟਿਵ ਸਾਈਨ ਹੈ। ਹੁਣ ਐਕਸ-ਰੇ ਹੋ ਰਹੇ ਤੇ ਮੇਰਾ ਖਿਆਲ ਹੈ ਕਿ ਪਰਮਾਤਮਾ ਜਲਦੀ ਠੀਕ ਕਰੂਗਾ। ਪੰਜਾਬ ਆਪਾਂ ਕੁਝ ਦਿਨ ਪਹਿਲਾਂ, ਮਹੀਨਾ ਪਹਿਲਾਂ ਜਸਵਿੰਦਰ ਭੱਲਾ ਜੀ, ਬੜੇ ਵੱਡੇ ਆਰਟਿਸਟ ਸੀ ਸਾਡੇ ਪੰਜਾਬੀ ਕਲਚਰ ਦੇ, ਉਹ ਸਾਡੇ ਕੋਲ ਚਲੇ ਗਏ। ਹੁਣੇ ਹੀ ਦੋ ਚਾਰ ਦਿਨ ਪਹਿਲਾਂ ਚਰਨਜੀਤ ਅਹੂਜਾ ਜੀ, ਜਿਹੜੇ ਸੰਗੀਤ ਸਮਰਾਟ ਸੀਗੇ ਪੰਜਾਬੀ ਦੇ, ਉਹ ਸਾਡੇ ਕੋਲ ਚਲੇ ਗਏ। ਹੁਣ ਰਾਜਵੀਰ ਸਾਡੇ ਕੋਲ ਨਹੀਂ ਜਾਣਾ ਚਾਹੀਦਾ। ਸਾਨੂੰ ਸਭ ਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ ਕਿ ਪਰਮਾਤਮਾ, ਰਾਜਵੀਰ ਸਾਡਾ ਬਹੁਤ ਸੁਰੀਲਾ, ਬਹੁਤ ਹੀ ਫੈਮਿਲੀ ਸੰਗੀਤ, ਜਿਹਦਾ ਸੰਗੀਤ ਆਪਾਂ ਆਪਣੇ ਪਰਿਵਾਰ 'ਚ ਬਹਿ ਕੇ ਆਪਣੇ ਬੱਚਿਆਂ 'ਚ, ਆਪਣੀਆਂ ਧੀਆਂ 'ਚ, ਆਪਣੇ ਮਾਂ ਨਾਲ, ਆਪਣੀ ਵਾਈਫ ਦੇ ਨਾਲ ਸੁਣ ਸਕਦੇ ਹਾਂ। ਇੱਦਾਂ ਦੇ ਸਿੰਗਰ ਦੀ ਲੰਬੀ ਉਮਰ ਹੋਣੀ ਚਾਹੀਦੀ ਹੈ। ਕਿਸੇ ਵੀ ਹਾਲਤ ਦੇ ਵਿੱਚ ਮਤਲਬ ਉਹ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਔਰ ਪੱਕਾ ਪਰਮਾਤਮਾ ਕਿਰਪਾ ਕਰੂਗਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ। ਔਰ ਪੂਰਾ ਪੰਜਾਬ, ਪੂਰੀ ਦੁਨੀਆ ਦੇ ਅੰਦਰ ਜਿਹੜੇ ਲੋਕ ਪੰਜਾਬ ਰਾਜਵੀਰ ਨਾਲ ਪਿਆਰ ਕਰਦੇ ਆ, ਜਿਨ੍ਹਾਂ ਨੂੰ ਪਤਾ ਕਿ ਪੰਜਾਬ ਨੂੰ ਕਿੰਨਾ ਵੱਡਾ ਇੱਕ ਨੁਕਸਾਨ ਹੋਣਾ, ਤੇ ਸਭ ਨੇ ਅਰਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸਾਡੀਆਂ ਸਭ ਦੀਆਂ ਅਰਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੁਣ ਲਈਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ। ਜਲਦੀ ਉਹ ਠੀਕ ਹੋ ਜੇ, ਬਸ ਮੈਂ ਇਹ ਅਰਦਾਸ ਕਰਨਾ ਹੀ ਉਹਨਾਂ ਦੀ ਮਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਸਾਰੇ ਹੀ ਤੇਰੇ ਭਰਾ ਆ, ਆ ਸਭ ਜਿੰਨੇ ਖੜੇ ਆ ਸਭ ਤੇਰੇ ਪੁੱਤ ਨੇ, ਪਰ ਰਾਜਵੀਰ ਤੇ ਰਾਜਵੀਰ ਹੀ ਆ। ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਠ ਕਰੋ, ਪਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰ ਦੂਗਾ। ਉਹ ਠੀਕ ਹੋਣਗੇ, ਪੱਕਾ ਹੋਣਗੇ। ਜਿੱਦਾਂ ਦਾ ਹੁਣ ਪਰਮਾਤਮਾ ਨੇ ਅੱਜ ਸਵੇਰ ਤੋਂ ਮੋੜਾ ਪਾਇਆ, ਸਹਿ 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 ਠੀਕ ਹੋ ਕੇ ਉਹ ਉੱਠ ਪੈਣਗੇ। ਇਹ ਮੈਂ ਕਹਿਣਾ ਚਾਹੁੰਦਾ ਸੀਗਾ। ਤੁਹਾਡਾ ਧੰਨਵਾਦ।